ਦੇਖੋ ਪੰਜਾਬ ਵਾਲਿਓ, ਬਾਈ ਮਸ਼ੀਨ ਸਾਹਮਣੇ ਬੈਠਾ ਹੈ। ਪਿੱਛੇ ਕਰ ਮਾੜਾ ਪਿੱਛੇ। ਬਾਈ ਪੁਰਾਣੀ ਮਸ਼ੀਨ ਸਾਹਮਣੇ ਬੈਠਾ ਹੈ। ਅੱਜ ਵੀ ਇਹ ਲੋਕ ਤਾਜ਼ੇ ਪਸ਼ੂਆਂ ਨੂੰ ਤਾਜ਼ੇ ਕੱਖ ਪਾਉਂਦੇ ਨੇਗੇ ਤੇ ਤਾਂ ਹੀ ਇਹਨਾਂ ਦੀ ਸਿਹਤ ਦਾ ਰਾਜ ਹੈਗਾ। ਉਸ ਤੋਂ ਬਾਅਦ ਆਹ ਦੇਖੋ ਲਸਣ ਰੱਖਿਆ ਸਟੋਰ ਕਰਕੇ ਇਹਨਾਂ ਦਾ, ਕਿੱਡਾ ਵੱਡਾ ਲਸਣ ਆ ਇਹ। ਇਹ ਬਾਈ ਲਸਣ ਖੇਤੀ ਆਪਾਂ ਆਪਦੇ ਆਪ ਕਰਦੇ ਆ? ਠੀਕ ਹੈ। ਤੇ ਇਹ ਬੀਜ ਲੈ ਕੇ ਥੋੜਾ ਜਿਹਾ ਤੁਸੀਂ ਬੀਜਣ ਵਾਸਤੇ। ਆਹ ਦੇਖੋ ਜੀ, ਤੁਹਾਨੂੰ ਹਿਮਾਚਲ ਦੀ ਖੇਤੀ ਵਿਖਾ ਰਹੇ ਆਂਗੇ ਆਪਾਂ। ਇਹ ਸਾਰਾ ਦੇਖੋ, ਤੁਹਾਨੂੰ ਦਿਸ ਰਿਹਾ ਗੋਬਰ ਕਿਵੇਂ ਪਾਇਆ ਹੋਇਆ ਜੀ, ਇਹ ਸਾਰਾ ਗੋਬਰ ਪਾਇਆ ਹੋਇਆ ਇਹ। ਤੇ ਤੁਸੀਂ ਧਨੀਆ ਦੇਖੋ, ਧਨੀਏ ਦਾ ਕੱਦ ਦੇਖੋ ਤੇ ਧਨੀਏ ਦੀ ਕੁਆਲਿਟੀ ਦੇਖੋ। ਤੇ ਠਾਕੁਰ ਜੀ ਆਓ, ਤੁਹਾਡੇ ਨਾਲ ਗੱਲਬਾਤ ਕਰਾਂਗੇ ਆਪਾਂ। ਯਾਨੀ ਕਿ ਇਹ ਤਾਂ ਦੂਰ ਦੂਰ ਬੂਟੇ ਨੇ ਧਨੀਏ ਦੇ,
नहीं, बरसात की वजह से उगे नहीं है ना दूसरी बार।
ਬਰਸਾਤ ਦੇ ਕਾਰਨ ਥੋੜੇ ਥੋੜੇ ਇਹ ਹੋ ਗਏ, ਯਾਨੀ ਕਿ ਘੱਟ ਹੋ ਗਏ ਨੇ ਬੀਜ ਇਹਨਾਂ ਦੇ। ਤੇ ਵੀਰੇ ਆਹ ਕੀ ਚੀਜ਼ ਆ? ਆਹ ਬਾਈ ਉਹਨਾਂ ਦੀ ਭਿੰਡੀ ਬੀਜੀ ਵੀ ਆ ਤੇ ਇਹ ਮੱਕੀ ਬੀਜੀ ਵੀ ਆ ਖਾਣ ਵਾਸਤੇ। ਯਾਨੀ ਕਿ ਬ- ਕਿੰਨਾ ਕਰੇ ਡਾਲ ਦਿਓ ਕੈਮੀਕਲ, ਮਤਲਬ ਤਾਂ ਨਹੀਂ ਡਾ- ਡਾਲਦੇ, ਸਾਰਾ ਨੈਚੁਰਲ ਸਾਰਾ
बहुत कम। गाय का गोबर ही डालते हैं बस ज़्यादा।
ਕੱਲਾ ਗਊ ਦਾ ਗੋਬਰ ਮਤਲਬ ਪਾਉਂਦੇ ਨੇ ਇਹ ਮਤਲਬ ਫਸਲ ਦੇ ਵਿੱਚ। ਤੇ ਮਿੱਟੀ ਇੱਥੋਂ ਦੀ ਬਹੁਤ ਘੈਂਟ ਮਿੱਟੀ ਆ। ਕਿੰਨੇ ਕੁ ਵਿਕਦਾ ਫਿਰ ਆਪਣਾ ਇਹ?
ये सौ रुपये किलो चले जाता है।
ਠੀਕ ਹੈ, ਸੌ ਰੁਪਏ ਕਿਲੋ।
हम्म।
रेट ठीक हो नहीं तो तीस
ਕਮ ਇਸ
हाँ।
तीस चालीस बस ऐसे बिकता है।
ਕਿਲੋ
हाँ जी।
ਤਾਂ ਸੌ ਰੁਪਏ ਸਾਡੇ ਵੀ ਕੀ ਨਾ ਤੁਹਾਡੇ ਆਉਂਦਾ ਵਾਲਾ ਬਾਹਰੋਂ ਸਟੇਟਾਂ ਦਾ ਨਾ, ਸਾਡੇ ਪੰਜਾਬ 'ਚ ਵੀ ਪਾਲਿਓ।
हम्म।
ਆਹ ਭਰਾਵੋ ਅਰਬੀ ਆ, ਜੇ ਤੁਸੀਂ ਪੱਤੇ ਚੌੜੇ ਦੇਖ ਰਹੇ ਹੋ, ਇਹ ਅਰਬੀ ਦੇ ਪੱਤੇ ਨੇ, ਅਰਬੀ ਦਾ ਬੂਟਾ ਹੈਗਾ। ਇਹ ਸਾਰੀ ਅਰਬੀ ਜਿਹੜੀ ਆਪਣੇ ਕੰਨੀ ਜਾਂਦੀ ਹੈ ਪੰਜਾਬ ਕੰਨੀ, ਸਾਰੀ ਇੱਥੋਂ ਤਿਆਰ ਹੋ ਕੇ ਜਾਂਦੀ ਆ। ਤੇ ਬਾਕੀ ਤੁਹਾਨੂੰ ਅੱਗੇ ਹੋਰ ਦਿਖਾਵਾਂਗੇ ਆਪਾਂ। ਤੁਸੀਂ ਆਹ ਜਿਹੜੇ ਕੱਦੂ ਵਗੈਰਾ ਜਿਹਨੂੰ ਆਪਾਂ ਅੱਲਾਂ ਕਹਿੰਦੇ ਹੈਗੇ ਜੀ, ਤੁਸੀਂ ਦੇਖੋ ਕੀ ਸਾਈਜ਼ ਅੱਲ ਦਾ, ਦੋ ਤੋਂ ਢਾਈ ਫੁੱਟ ਦੀ ਭਰਾਵੋ ਅੱਲ ਆ ਇਹ। ਤੇ ਥੱਲੇ ਉਹ ਸਾਰਾ ਢਾਂਚਾ ਬਣਿਆ ਹੋਇਆ ਤੇ ਥੱਲੇ ਯਾਨੀ ਕਿ ਜਦੋਂ ਐ ਕੱਦ ਲਮਕਦਾ ਵਜ਼ਨ ਹੁੰਦਾ ਤਾਂ ਉਹਦੀ ਉਨੀ ਲੰਬਾਈ ਵੱਧਦੀ ਹੈਗੀ। ਤੇ ਇਹ ਵੀ ਸਾਰੀਆਂ ਨੈਚੁਰਲ ਚੀਜ਼ਾਂ ਨਾਲ ਤਿਆਰ ਕਰਨ ਚੀਜ਼ਾਂ। ਆ ਜਾ ਬਾਹਰ, ਅੱਗੇ ਆ ਜਾ ਮਾੜਾ ਜਿਹਾ। ਤੁਸੀਂ ਦੇਖੋ ਭਰਾਵੋ, ਹਜੇ ਇਹ ਇੱਕ ਦੋ ਦਿਨਾਂ ਦੀ ਆ ਤੇ ਕੀ ਸਾਈਜ਼ ਆ, ਸਾਰੇ ਇਹਨਾਂ ਦਾ ਜਾਲ ਬਣਿਆ ਹੋਇਆ। ਇਹ ਕੋਈ ਬਾਹਲਾ ਮਹਿੰਗਾ ਖਰਚਾ ਨਹੀਂ ਆ, ਸਿਰਫ ਇੱਕ ਜਾਲ ਪਾਇਆ ਹੋਇਆ ਤੇ ਜਾਲ ਨਾਲ ਤੁਸੀਂ ਕੱਦ ਚੈੱਕ ਕਰੋ ਇਹਦਾ ਕੱਦ ਕਿੰਨਾ ਇਹਨਾਂ ਦਾ। ਉਸ ਤੋਂ ਬਾਅਦ ਆਹ ਦੇਖੋ ਜੀ ਆਪਣੀ ਭਿੰਡੀਆਂ ਦੇ ਕੱਦ ਕਿੱਡੇ ਕਿੱਡੇ ਨੇ। ਆਹ ਬਸ ਭਿੰਡੀ ਦਾ ਬੂਟਾ ਦੇਖੋ ਕਿੱਡਾ ਵੱਡਾ, ਪਿੱਛੇ ਕਰਕੇ ਦੇਖੀ ਬਸ। ਤੁਸੀਂ ਕੱਦ ਚੈੱਕ ਕਰੋ ਜੀ ਕਿੱਡਾ ਵੱਡਾ ਕੱਦ ਹੈ, ਯਾਨੀ ਕਿ ਮੇਰੇ ਜਿੱਡਾ। ਪਿੱਛੇ ਹਟ ਪਰਸ, ਮੇਰੇ ਜਿੱਡਾ ਕੱਦ ਭਰਾਵੋ ਭਿੰਡੀ ਦੇ ਬੂਟੇ ਦਾ ਹੈਗਾ। ਤੇ ਭਿੰਡੀਆਂ ਵੀ ਗਿੱਠ ਗਿੱਠ ਦੀਆਂ ਭਿੰਡੀਆਂ ਨੇ ਭਰਾਵੋ ਇਹਦੇ ਵਿੱਚ। ਤੇ ਵਿੱਚ ਆ ਟਮਾਟਰ ਨੇਗੇ, ਵਿੱਚ ਜਿਹੜੇ ਟਮਾਟਰ ਨੇ ਭਰਾਵੋ, ਆਹ ਟਮਾਟਰ ਦੇ ਬੂਟੇ ਨੇਗੇ। ਤੇ ਉਸ ਤੋਂ ਬਾਅਦ ਆਹ ਮੱਕੀ ਆ ਗਈ। ਪਿੱਛੇ ਕਰਕੇ ਬਣਾਉਣਾ ਪੁੱਤ ਮਾੜਾ ਜਿਹਾ। ਆਹ ਮੱਕੀ ਆ ਗਈ, ਆਹ ਜਾਲ ਬਣਾਇਆ ਹੋਇਆ ਸਾਰਾ, ਤੇ ਆਹ ਮਿਰਚਾਂ ਆ ਗਏ। ਦੇਖ ਬਾਹਰ ਮਿਰਚਾਂ ਦੇ ਬੂਟੇ ਆਉਂਦੇ ਨੇ ਪੂਰੇ।
ਹਾਂਜੀ।
ਦੇਖੋ ਭਰਾ, ਉਹ ਕਿੱਡੇ ਕਿੱਡੇ ਮਿਰਚਾਂ ਦੇ ਬੂਟੇ ਨੇ, ਮੇਰੇ ਤੋਂ ਯਾਨੀ ਕਿ ਵੱਡੇ ਵੱਡੇ ਭਿੰਡਿਆਂ ਦੇ ਬੂਟੇ ਨੇ ਭਰਾਵੋ। ਆਹ ਦੇਖੋ ਬਸ ਸਾਈਂ, ਤੁਸੀਂ ਦੇਖੋ ਕਿੱਡਾ ਵੱਡਾ ਬੂਟਾ ਭਿੰਡੀਆਂ ਦਾ, ਮੇਰੇ ਤੋਂ ਵੀ ਉੱਪਰ ਆਗਾ ਇਹ ਸਾਰਾ। ਬਾਕੀ ਧਰਤੀ ਬਹੁਤ ਤਕੜੀ ਆ, ਬਾਕੀ ਗੋਬਰ ਬਹੁਤ ਜ਼ਿਆਦਾ ਪਾਉਂਦੇ ਨੇਗੇ ਇਹਦੇ ਵਿੱਚ। ਆਹ ਕਰ।